ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਆ? ਠੀਕ ਆ? ਹਾਂ ਹਾਂ, ਮੈਂ ਵੀ ਠੀਕ ਆ। ਹੋਰ ਕਿੰਨੇ ਦਿਨਾਂ ਬਾਅਦ ਅਸੀਂ ਮਿਲਣ ਡਏ, ਹੈਨਾ? ਵਿੱਚ ਵਿੱਚ ਮੈਂ ਵੀਡੀਓ ਹੀ ਨਹੀਂ ਬਣਾਉਂਦੀ ਰਹੀ, ਮਤਲਬ ਵੀ ਆਹੋ ਵਾਹਵਾ ਹੀ ਦਿਨਾਂ ਦੀ ਵੀਡੀਓ ਬਣਾਈ ਵੀ ਮੈਂ ਚੰਗੀ ਤਰ੍ਹਾਂ, ਹੈਨਾ, ਖੁੱਬ ਕੇ ਜਿੱਦਾਂ ਬੰਦਾ ਵੀਡੀਓ ਬਣਾਉਂਦਾ ਬੰਦਿਆਂ ਵਾਂਗੂ, ਏਦਾਂ ਨਹੀਂ ਮੈਂ ਬਣਾਈ। ਏਦਾਂ ਹੀ ਅਟੇ ਸਟੇ ਹੀ ਉਤਲੀ ਹਵਾ 'ਚ ਹੀ ਬਣਾਉਂਦੀ ਬਣਾਉਂਦੀ ਰਹੀ ਆ। ਕੋਈ ਬਣਾ ਲਈ ਤੇ ਬਣਾ ਲਈ ਕੋਈ ਵੀਡੀਓ ਮਾੜੀ ਚੰਗੀ ਫੋਨ, ਜਾਂ ਫਿਰ ਮਹਿਕ ਨੇ ਮਾੜੀ ਮੋਟੀ ਬਣਾ ਦਿੱਤੀ, ਜਿੱਦਾਂ ਦੀ ਮਹਿਕ ਕੋਲ ਬਣੀ, ਹੈਨਾ। ਤੇ ਮਾਰ ਏਦਾਂ ਹੀ ਵਿਆਹਾਂ ਵਿਊਹਾਂ 'ਚ ਬਿਜੀ ਰਹੀ ਤੇ ਹੈ ਨਹੀਂ ਬਣਾਈ। ਤੇ ਹੋਰ ਤੁਸੀਂ ਸੁਣਾਓ ਕਿੱਦਾਂ? ਵਾਹਵਾ ਸੋਹਣੀਆਂ ਧੁੱਪਾਂ ਲੱਗਣ ਡੀਆਂ ਸੀ, ਹਨਾ? ਧੁੱਪਾਂ ਬੜੀਆਂ ਵਧੀਆ ਲੱਗਣ ਡੀਆਂ ਸੀ, ਸਿਆਪਾ ਖਾਨਾ ਹੁਣ ਫੇਰ ਲੱਗ ਪਈਆਂ ਈ। ਆਹ ਬੱਦਲ ਜਿਹਾ ਹੋਣ ਲੱਗ ਪਿਆ ਵਿੱਚ ਹੀ, ਹਨਾ? ਚਲ ਕੋਈ ਨਹੀਂ, ਫਿਰ ਕੀ ਕਰਨਾ, ਆਪੇ ਲੱਗਣ ਲੱਗ ਪੈਣਗੀਆਂ। ਚੱਲ ਬੱਦਲ 'ਚ ਤੇ ਫਿਰ ਵੀ ਮਾੜਾ ਮੋਟਾ ਕੋਈ ਦਿਖਦਾ, ਜੇ ਧੁੰਦ ਪਈ ਹੋਏ ਤੇ ਕੁਛ ਦਿਖਦਾ ਹੀ ਹੈ ਨਹੀਂ ਆ। ਆਹ ਵੇਖ ਲੈ, ਮੇਰਾ ਇੱਥੇ ਕਿੰਨਾ ਕਾਲਾ ਹੋ ਗਿਆ ਈ, ਇਹ ਮੈਂ ਲਿਆਵਾਂਗੀ ਕਰੀਮ, ਕਹਿ ਛੱਡਨੀ, ਲਿਆਉਂਦੀ ਹੈ ਨਹੀਂ। ਤੇ ਹੋਰ ਕੀ ਦੱਸਾਂ ਭੈਣ ਭਰਾਵੋ, ਬੜਾ ਸਿਆਪਾ ਖਾਨਾ ਪਿਆ। ਫਰਿੱਜ ਵੀ ਖਰਾਬ ਹੋਈ ਆ, ਕਿੱਥੇ ਕਿੱਥੇ ਨਹੀਂ ਪੈਸੇ ਲਾਉਣ। ਜਦੋਂ ਦੀ ਮੈਂ ਆਈ ਪੈਸੇ ਲਾ ਲਾ ਮੈਂ ਤੇ ਹਾਰ ਹੋ ਗਈ ਆ। ਫਰਿੱਜ ਵੀ ਖਰਾਬ ਪਈ ਆ, ਹੈ ਨਹੀਂ ਗੱਲ ਬਣਦੀ। ਬਥੇਰੀ ਮੈਂ ਬਣਾਉਣੀ ਫਰਿੱਜ ਦੀ। ਆ ਤੇ ਠੰਡ ਸੀ ਤੇ ਟਾਈਮ ਪਾਸ ਹੋ ਗਿਆ, ਜੇ ਕਿਤੇ ਠੰਡ ਨਾ ਹੁੰਦੀ ਤੇ ਮੈਨੂੰ ਤੇ ਤਾਰੇ ਦਿਖਣੇ ਸੀ ਚੰਗੇ ਭਲੇ, ਫਿਰ ਬੜਾ ਔਖਾ ਹੋਣਾ ਸੀ। ਤੇ ਉਹ ਰਹੀ ਸਹੀ ਵਾਸ਼ਿੰਗ ਮਸ਼ੀਨ ਨੇ ਕਸਰ ਕੱਢਤੀ। ਉਹ ਚੰਗੀ ਭਲੀ ਮੈਂ ਬੰਦ ਕੀਤੀ ਕੱਪੜੇ ਧੋ ਕੇ, ਤੇ ਮੁੜ ਕੇ ਇੱਕ ਦੋ ਕੱਪੜੇ ਟੀ-ਸ਼ਰਟਾਂ ਜਿਹੀਆਂ ਸੀ ਮੇਰੀਆਂ, ਉਹ ਹੱਥ ਨਾਲ ਧੋਤੀਆਂ ਤੇ ਮੈਂ ਕਿਹਾ ਚੱਲ ਇਹਨੂੰ ਵੀ ਗੇੜਾ ਦਵਾ ਲੈਨੇ ਵਿੱਚ, ਸੁੱਕ ਜੇਗੀ, ਹਨਾ। ਉਹ ਸਿਆਪਾ ਖਾਨਾ ਸੁੱਕਣ ਦੇ ਚੱਕਰ 'ਚ ਉਹ ਮੈਂ ਪਾਤੀਆਂ ਤੇ ਉਹ ਪਤਾ ਨਹੀਂ ਮਹਿਕ ਨੇ ਕੱਪੜੇ ਕੱਢੇ ਜਾਂ ਮਹਿਕ ਕੋਲ ਕੋਈ ਸੈਟਿੰਗ ਗਲਤ ਮਲਤ ਹੋ ਗਈ ਆ ਜਾਂ ਪਤਾ ਨਹੀਂ ਕੁਦਰਤੀ ਹੋ ਗਈ ਆ, ਵੀ ਮਤਲਬ ਕੋਈ ਵਿਘਨ ਪੈ ਗਿਆ ਵਾ। ਉਹ ਵੀ ਹੁਣ ਮਿਸਤਰੀ ਨੂੰ ਸੱਦਿਆ ਈ ਤੇ ਮਿਸਤਰੀ ਨੇ ਪਤਾ ਨਹੀਂ ਹੁਣ ਕਿੰਨੇ ਖੜਨੇ ਈ। ਪਹਿਲਾਂ ਤਾਂ ਉਹਨੂੰ ਮੈਂ ਕੱਲ੍ਹ ਦਾ ਫੋਨ ਕਰਨ ਡਈ ਆ, ਆਉਣ ਨਹੀਂ ਡਿਆ, ਕਿਉਂਕਿ ਫਿਰ ਅਜੇ ਕੱਪੜੇ ਸੁਕਾ ਹੀ ਲਈਏ ਮਸ਼ੀਨ 'ਚ ਤੇ ਫੇਰ ਹੀ ਕੰਮ ਸੂਤਰ ਪੈਂਦਾ ਹੈ ਨਾ। ਉਹ ਨਹੀਂ ਤੇ ਚੋਏ ਜੇ ਕਿਰਦੇ ਰਹਿੰਦੇ ਤੇ ਉਹ ਕਈ ਦਿਨ ਕੱਪੜੇ ਫਿਰ ਦੁਬਾਰਾ ਗੰਦੇ ਹੋ ਜਾਂਦੇ ਤਾਰਾਂ ਤੇ ਹੀ ਪਏ, ਹੈਨਾ। ਉਹ ਮੈਂ ਕਿਹਾ ਹੁਣ ਮਿਸਤਰੀ ਨੂੰ ਸੱਦਨੀ, ਉਹਨੂੰ ਸੱਦਿਆ ਤੇ ਉਹ ਅਜੇ ਤੱਕ ਆਇਆ ਹੈ ਨਹੀਂ। ਉਹ ਉੱਤੇ ਵੀ, ਉੱਤੇ ਵਾਲਾ ਜਿਹੜਾ ਬੂਹਾ ਵਾ ਸਾਡਾ ਛੱਤ ਤੇ, ਉਹ ਮਮਟੀ ਜੀ ਦਾ ਜਿਹੜਾ ਕਮਰਾ ਜਿਹਾ ਬਣਾਇਆ ਹੁੰਦਾ ਨਿੱਕਾ ਜਿਹਾ ਉੱਤੇ, ਉਹਦਾ ਵੀ ਜਿਹੜਾ ਇੱਕ ਬੂਹਾ ਵਾ ਉਹ ਵੀ ਬੜਾ ਖਰਾਬ ਹੋਇਆ। ਉਹ ਵੀ ਏਦਾਂ ਇੱਕ ਲੱਤ ਦੀ ਮਾਰ ਆ ਉਹਨੂੰ, ਮਾੜੀ ਜਿਹੀ ਕੋਈ ਲੱਤ ਮਾਰੇ ਤੇ ਬੂਹੇ ਦੇ ਵਿੱਚ ਤੇ ਹੋ ਜਾਣਾ ਏਡਾ ਮੋਰਾ। ਉਹ ਮੈਂ ਕਿਹਾ ਹੁਣ ਇਹ ਵੀ ਚੇਂਜ ਕਰਾਉਣੀ ਆ। ਪਿੱਛੇ ਇੱਕ ਬਾਰੀ ਆ, ਉਹ ਵੀ ਚੇਂਜ। ਘਰ ਤੇ ਫਿਰ ਤੈਨੂੰ ਪਤਾ ਵੀ ਰਹੀਏ ਤੇ ਫੇਰ ਹੀ ਆ, ਹੁਣ ਤੇ ਏਦਾਂ ਤੇ ਘਰ ਤੇ ਪੈਸੇ ਫਿਰ ਚਾਹੀਦੇ ਹੀ ਆ। ਹੁਣ ਬੜਾ ਘਰ ਦਾ ਕੰਮ ਹੋਣ ਵਾਲਾ ਆ, ਮਤਲਬ ਵੀ ਰਿਪੇਅਰ ਜੀ, ਪਰ ਮੈਂ ਫਿਰ ਹੁਣ ਹਜੇ ਕਰਾਉਣ ਜੀ ਨਹੀਂ ਡਈ ਹੈਗੀ। ਤੇ ਜਿਹੜੀ ਜ਼ਿਆਦਾ ਜ਼ਰੂਰੀ ਜ਼ਰੂਰੀ ਆ, ਉਹ ਤੇ ਕਰਾਉਣੀ ਪੈਣੀ ਆ। ਉਹ ਫਿਰ ਹੁਣ ਮੈਂ ਕਰਾਉਣੀ ਆ, ਜਰਾ ਕੁ ਨਿਕਲਦੀ ਧੁੱਪ ਧੱਪ ਤੇ ਜਾਂਦੀ ਆ ਬਾਹਰ ਨੂੰ, ਲਿਆਉਂਦੀ ਆ ਮਿਸਤਰੀ ਮੁਸਤਰੀ ਲੱਭ ਕੇ। ਤੇ ਹੋਰ ਸੁਣਾਓ ਤੁਸੀਂ, ਠੀਕ ਠਾਕ ਜੇ? ਹਾਂ, ਠੀਕ ਰਹਿੰਦੀ ਆ ਮੈਂ ਵੀ। ਬਸ ਆਹੋ ਵੀ ਜਰਾ ਕੁ ਤੁਹਾਡੇ ਨਾਲ ਗੱਲਬਾਤ ਘੱਟ ਮੇਰੀ ਹੋਣ ਡਈ। ਹੁਣ ਮੈਂ ਕਰਿਆ ਕਰਾਂਗੀ ਤੁਹਾਡੇ ਨਾਲ ਰੋਜ਼ ਹੀ ਗੱਲਬਾਤ, ਚੰਗਾ? ਹੁਣ ਵਧੀਆ ਗੱਲਬਾਤ ਕਰਿਆ ਕਰਾਂਗੀ ਤੁਹਾਡੇ ਨਾਲ। ਚੱਲ ਚੰਗਾ, ਹੁਣ ਮੈਂ ਤੁਹਾਨੂੰ ਵਿਖਾਲਨੀ ਆ, ਸੈਮਰੀਨ ਕੰਮ ਧੰਦਾ ਕਰ ਲਿਆ, ਖਲੋ ਜੋ ਵਿਖਾਉਣੀ ਆ। ਆਹੋ, ਆਹ ਵੇਖੋ, ਸਾਫ ਸਫਾਈ ਸਾਰੀ ਸਾਡੀ ਹੋ ਗਈ ਆ। ਸਾਫ ਸਫਾਈ ਕਰਕੇ ਤੇ ਟਾਈਮ ਸਿਰ ਹੀ ਗਈਆਂ ਬਹਿ ਤੇ ਬੂਹਾ ਮਾਰ ਛੱਡਦੀਆਂ ਹੁੰਦੀਆਂ। ਆਹ ਬਾਹਰ ਵਾਲਾ ਬੂਹਾ ਵੀ ਬੰਦ ਕਰ ਛੱਡਦੀਆਂ। ਤੇ ਆਹ ਵੇਖ, ਕਿਚਨ ਕੁਚਨ ਵੀ ਸਾਰਾ ਸਾਫ ਆ, ਹਨਾ? ਕਿਉਂ ਵੀ ਕੰਮ ਕੁਮ ਹੋ ਗਿਆ, ਨਹਾਤਾ ਧੋਤਾ ਉਂਝ ਨੀਗਾ ਅਜੇ। ਆਹ ਹਨੇਰਾ ਜਿਹਾ ਤੁਹਾਨੂੰ ਤਾਂ ਲੱਗਣ ਡਿਆ ਵਾ ਵੀ ਬੂਹੇ ਬਾਵੇ ਜੋ ਬੰਦ ਕੀਤੇ, ਟਾਈਮ ਤੇ ਵਾਹਵਾ ਹੋ ਗਿਆ ਆ। ਟਾਈਮ ਤੇ ਹੋਣਾ ਮੇਰੇ ਖਿਆਲ ਚ 8-9 ਦਾ। ਆਹ ਕਮਰੇ ਚ ਨੀ ਜਰਾ ਕੁ ਸਫਾਈ ਕੀਤੀ। ਮੈਂ ਕਿਹਾ ਆਪਣੀ ਸਿਆ ਆਵਾਜ਼ ਘੱਟ ਕਰ ਬੇਟਾ।
ਮੈਂ ਕਿਹਾ, ਮੈਂ ਹੁਣ ਤੁਹਾਨੂੰ ਪਤਾ ਹੀ ਜਿਹੜਾ ਇੱਕ ਕੰਮ ਆ ਦੁਨੀਆ ਦੇ ਵਿੱਚ, ਇਹਦੇ ਕੋਲ ਦੂਸਰਾ ਕੋਈ ਕੰਮ ਨਹੀਂ ਆ ਸਿਵਾਏ ਫੋਨ ਤੋਂ। ਫੋਨ, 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 ਫੋਨ। ਪਾਗਲ ਹੋਏ ਨਾ ਇੱਕ ਦਿਨ ਫੋਨ ਨੇ ਹੀ ਇਹਨੂੰ ਲੈ ਬਹਿਣਾ ਆ। ਤੇ ਆਹ ਸੈਮਰੀਨ ਆ, ਸੈਮਰੀਨ ਨੂੰ ਵੀ ਹਜੇ ਮੈਂ ਨਵਾਉਣਾ ਸੀ ਤੇ ਇਹਨੂੰ ਵੀ ਨਹੀਂ ਨਵਾਇਆ। ਤੇ ਆਹ ਬੈੱਡ ਦੀ ਹਾਲਤ ਵੇਖ ਲਾ ਕਿੰਨੀ ਖਰਾਬ ਆ। ਉਹ ਲੱਕੜ ਵਾਲਾ ਮਿਸਤਰੀ ਆਉਂਦਾ ਤੇ ਮੈਂ ਇਹਦਾ ਵੀ ਕੰਮ ਸਿੱਧਾ ਕਰਨੀ। ਫਿਰ ਮੈਂ ਬੈੱਡ ਲਏ ਹੀ ਨਹੀਂ, ਮੈਂ ਪ੍ਰੋਗਰਾਮ ਨਾ ਕੈਂਸਲ ਜਿਹਾ ਹੀ ਕਰ ਲਿਆ ਬੈੱਡਾਂ ਵਾਲਾ, ਵੀ ਜੇ ਮੈਂ ਲੈ ਵੀ ਲਏ ਤੇ ਮਗਰੋਂ ਮੇਰੇ ਇਹੋ ਹੀ ਹਾਲ ਹੋ ਜਾਣਾ, ਚੱਲ ਦਫਾ ਕਰ ਪਰੇ। ਤੇ ਖਲਾਰਾ ਪਲਾਰਾ ਤਾਂ ਬਥੇਰਾ ਪਿਆ ਵਾ ਇੱਥੇ, ਤੇ ਹੁਣ ਚੁੱਕਨੇ ਆ ਇਹ ਵਾਲੇ ਕਮਰੇ ਦਾ ਵੀ ਖਲਾਰਾ ਪਲਾਰਾ। ਤੇ ਭੈਣ ਭਰਾ, ਤੁਹਾਨੂੰ ਮੈਂ ਵਿਖਾਉਣੀ ਆ, ਇੱਕ ਨਾ ਮੈਂ ਕਮੀਜ਼ ਦਾ ਕੱਪੜਾ ਲੈ ਕੇ ਆਈ ਹਾਂ, ਅਲਮਾਰੀ 'ਚ ਸੀਗਾ, ਕੱਲੇ ਕਮੀਜ਼ ਦਾ ਹੀ ਲੈ ਕੇ ਆਈ ਹਾਂ। ਤੇ ਉਹ ਪਹਿਲਾਂ ਤੇ ਮੈਨੂੰ ਹੀ ਪਸੰਦ ਬੜਾ ਹੈ ਨਾ, ਉੱਥੇ ਤੇ ਮੈਨੂੰ ਆਹ ਸੂਟ ਬੜਾ ਪਸੰਦ ਆਇਆ ਕਮੀਜ਼। ਤੇ ਹੁਣ ਘਰ ਆਣ ਕੇ ਨਾ ਮੇਰਾ ਫਿਰ ਇਹ ਤੋਂ ਪਤਾ ਨਹੀਂ ਕਿਉਂ ਮਨ ਜਿਹਾ ਚੁੱਕਿਆ ਗਿਆ ਵੀ ਹੈ ਨਹੀਂ ਸੋਹਣਾ, ਦਫਾ ਕਰੋ ਪਰੇ, ਮੈਂ ਨਹੀਂ ਸਿਲਾਈ ਕਰਾਉਣਾ। ਇਹ ਹੁਣ ਕਦੋਂ ਦਾ ਅਲਮਾਰੀ 'ਚ ਹੀ ਰੁਲਦਾ ਫਿਰਨ ਡਿਆ ਸੀ ਤੇ ਚੰਗਾ ਵਾ, ਇਹਦੇ ਨਾਲ ਕਿੱਦਾਂ ਦੀ ਸਹੀ ਲੱਗੇਗੀ ਸਲਵਾਰ। ਮੇਰਾ ਤੇ ਦਿਲ ਕਰਦਾ ਜਿੱਦਾਂ ਐਸ ਕਲਰ ਦੀ ਸਲਵਾਰ ਹੋਏ, ਹੈ ਨਾ, ਤੇ ਇਸੇ ਕਲਰ ਦਾ ਦੁਪੱਟਾ। ਫੇਰ ਮੈਂ ਸੋਚਨੀ ਆ ਵੀ ਦਫਾ ਕਰ ਪਰੇ, ਮੈਂ ਨਹੀਂ ਲੈਣਾ ਹੈਗਾ, ਐਵੇਂ ਹੀ ਕੀ ਕਰਨਾ ਲੈ ਕੇ। ਤੇ ਮੇਰੇ ਕੋਲ ਐਸ ਕਲਰ ਦੀ ਮਜੰਟਾ ਆ, ਜਿਹੜਾ ਵਿੱਚ ਮਜੰਟਾ ਜਿਹਾ ਕਲਰ ਹੈ ਨਾ, ਇਸ ਰੰਗ ਦੀ ਘਰੇ ਹੀ ਕਿਸੇ ਹੋਰ ਸੂਟ ਨਾਲ ਦੀ ਸਲਵਾਰ ਆ, ਹੈ ਨਾ, ਤੇ ਚੁੰਨੀ ਉਹ ਇਹਦੇ ਨਾਲ ਮੈਚ ਹੋ ਜਾਣੀ। ਤੇ ਹੁਣ ਮੈਂ ਸੋਚਣੀ ਆ ਵੀ ਇਦਾਂ ਕਰਦੀ ਆ, ਇਹਨੂੰ ਸਿਲਾਈ ਕਰਾ ਹੀ ਲੈਣੀ ਆ, ਹੈ ਨਾ, ਸਿਲਾਈ ਕਰਾ ਲਾਂਗੀ ਤੇ ਚੱਲ ਫਿਰ ਬੰਦਾ ਪਾ ਹੀ ਲੈਂਦਾ, ਇਦਾਂ ਦਾ ਹੀ ਹੁੰਦਾ। ਤੇ ਵੇਹਨੀ ਆ, ਅੱਜ ਜਾਊਂਗੀ, ਇਹ ਵਾਲਾ ਵੀ ਦੇ ਕੇ ਆਊਂਗੀ। ਤੇ ਇੱਕ ਸੂਟ ਭੈਣ ਡਰਾਈ ਕਲੀਨ ਵਾਸਤੇ ਦੇ ਕੇ ਆਈ ਆ, ਤੁਹਾਨੂੰ ਖਰੇ ਮੈਂ ਦੱਸਿਆ ਸੀ ਕੱਲ ਵੀ, ਉਹ ਭੈਣਾ ਕਿੰਨਾ ਹੀ ਮਹਿੰਗਾ, 400 ਰੁਪਈਆ ਲਿਆ ਈ ਉਹਨਾਂ ਡਰਾਈ ਕਲੀਨ ਦਾ। ਤੇ ਇੱਕ ਹਜੇ ਦੇਣਾ ਵਾ, ਉਹ ਜਿਹੜਾ ਉਹੀ ਕੱਲ ਵਿਆਹ ਗਈ ਹਾਂ ਤੇ ਉੱਥੋਂ, ਅੱਗੇ ਜਿੱਦਣ ਵਿਆਹ ਗਈ ਹਾਂ ਤੇ ਉੱਥੋਂ ਉਹ ਨਹੀਂ ਦੱਸਿਆ ਤੁਹਾਨੂੰ, ਅੱਡੀ ਚੜ੍ਹ ਕੇ ਫਟ ਗਿਆ ਸੀ, ਤੇ ਉਹ ਵਾਲਾ ਵੀ ਹੁਣ ਮੈਂ ਦੇਣਾ ਆ। ਉਹ ਦੇ ਕੇ ਆਈ ਆ ਸੱਚ ਉਹਨੂੰ ਵੀ ਉਹ ਚੱਲ ਰਫੂ ਰੂਫੂ ਕਰਕੇ ਜੇ ਠੀਕ ਹੋ ਜੇ। ਤੇ ਉਹ ਜਿਹਨੂੰ ਦੇ ਕੇ ਆਈ ਆ, ਉਹ ਕੱਪੜੇ ਸਿਲਾਈ ਕਰਦਾ, ਉਹਨੂੰ ਫਿਰ ਆਹ ਵੀ ਦੇ ਕੇ ਆਵਾਂਗੀ ਹੁਣ ਕਮੀਜ਼ ਵੀ ਆਹ ਲਾ ਸਿਲਾਈ ਕਰ ਦੇ, ਬਣਾ ਦੇਗਾ। ਤੇ ਉਦਾਂ ਉਦੋਂ ਤਾਂ ਮੈਨੂੰ ਸੋਹਣਾ ਲੱਗਦਾ ਸੀ ਤੇ ਹੁਣ ਮੈਨੂੰ ਆਹ ਸਗੋਂ ਇੰਨਾ ਪਸੰਦ ਜਿਹਾ ਨਹੀਂ, ਜਾਂ ਫਿਰ ਔਰੰਜ ਕਲਰ ਦੀ ਸਲਵਾਰ ਨਾ ਇੰਨਾ ਚੰਗੀ ਲੱਗੂਗੀ ਆਹ ਵਾਲੇ ਕਲਰ ਦੀ। ਵੇਹਨੀ ਆ ਕੀ ਕਰਦੀ ਆ, ਜੋ ਵੀ ਸਹੀ ਲੱਗੇਗਾ ਫਿਰ ਕਰਾਂਗੀ, ਅੱਜ ਦੇ ਕੇ ਆਊਂਗੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਤੁਹਾਡਾ? ਤੁਹਾਨੂੰ ਪਤਾ ਹੀ ਆ ਕਿ ਮੈਂ ਠੀਕ ਨਹੀਂ ਆ ਤੇ ਤੁਹਾਨੂੰ ਮੇਰੀ ਆਵਾਜ਼ 'ਚ ਵੀ ਥੋੜਾ ਜਿਹਾ ਫਰਕ ਲੱਗਣ ਡਿਆ ਵਾ। ਤੇ ਆਹ ਵੇਖ ਲੋ, ਭੂਈ ਬਾਹਰ ਚੱਲੇ ਆ, ਰੋਂਦੇ ਪਏ ਆ। ਤੇ ਹੋਰ ਫਿਰ ਰੋਟੀ ਰੂਟੀ ਆਪਾਂ ਖਾ ਲਈ ਆ। ਤੇ ਹੁਣ ਭੂਈ ਕਹਿੰਦੇ ਮੈਂ ਨਾ ਬਾਜ਼ਾਰ ਜਾਣਾ ਸੀ, ਮੈਂ ਕਿਹਾ ਚਲੋ ਹੋ ਆ। ਤੇ ਮੈਨੂੰ ਨਾ ਆਪਣੀ ਨਾ ਖੁਦ ਦੀ ਆਵਾਜ਼ ਤੇ ਬੜਾ ਹਾਸਾ ਆਉਂਦਾ ਕਿ ਮੈਂ ਕਿ ਪਹਿਲਾਂ ਕਿੰਨਾ ਬੋਲਦੀ ਹੁੰਦੀ ਸੀ ਤੇ ਹੁਣ ਮੇਰੀ ਆਵਾਜ਼ ਨਹੀਂ ਨਿਕਲਦੀ। ਤੇ ਇੰਜੈਕਸ਼ਨ ਤੇ ਮੈਂ ਤਾਂ
ਬੰਦ ਹੋ ਗਏ, ਮੈਂ ਇੱਕ ਗਾਣਾ ਪਾਗਲ ਹੋ ਜਾਂਦੀ।
ਚੰਗਾ ਕਿਸੇ ਨੇ ਕਹਿਣਾ ਵੀ ਆਹ ਵੇਖਿਆ। ਮੇਰਾ ਤੇ ਆਪਣਾ ਫੱਟਾ ਪੈ ਗਿਆ। ਮੈਂ ਕੀ ਕਰਾਂ, ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ, ਕੁਛ ਵੀ ਨਹੀਂ ਬੋਲਿਆ ਜਾਣ ਡਿਆ। ਵੇਖ ਲਓ ਮੈਂ ਕਿੰਨਾ
ਤੇ ਭੈਣ ਭਰਾਓ, ਖੱਜਲ ਖਰਾਬ ਹੋ ਕੇ ਤੇ ਆ ਗਈ ਆਂ ਘਰ। ਪਹਿਲਾਂ ਗਈ ਹਾਂ ਲੋਹੇ ਦਾ ਜਿਹੜਾ ਗੇਟ ਬਣਦੇ ਉਹਨਾਂ ਵੱਲ ਉੱਤੇ ਉਹ ਲਵਾਉਣ ਵਾਸਤੇ ਜਿਹੜਾ ਬਣਾਉਣਾ ਵਾ, ਤੇ ਉਹ ਵੀ 5000 ਦਾ ਸੀ, 5000 ਤੋਂ ਪਲੱਸ ਪਲੱਸ ਹੀ ਜਾਂਦੇ ਸੀ। ਫੇਰ ਹੋਰ ਦੋ ਚੌਂ ਦੁਕਾਨਾਂ ਤੇ ਧੱਕੇ ਖਾਧੇ, ਫੇਰ ਅਲਮੂਨੀਅਮ ਦੇ ਦਰਵਾਜ਼ਿਆਂ ਪਿੱਛੇ ਧੱਕੇ ਖਾਧੇ ਤੇ ਬਥੇਰਾ ਖੱਜਲ ਖਰਾਬ ਹੋ ਕੇ ਆਈ ਆਂ। ਕਦੋਂ ਦੀ ਖੱਜਲ ਖਰਾਬ ਹੋਣ ਡਈ ਹਾਂ। ਉਹ ਜਦੋਂ ਦੀ ਘਰੋਂ ਨਿਕਲੀ, ਘੱਟੋ ਘੱਟ ਮੈਨੂੰ 2-2.5 ਘੰਟੇ ਹੋ ਗਏ ਨਿਕਲੀ ਨੂੰ। 2-2.5 ਘੰਟੇ ਬਸ ਮੈਂ ਉਹੋ ਹੀ ਬੂਹਿਆਂ ਬਾਵਿਆਂ ਵਾਲਿਆਂ ਦੇ ਮਗਰ ਹੀ ਫਿਰਦੀ ਰਹੀ ਹਾਂ। ਤੇ ਚਲੋ ਕੁਛ ਨਾ ਕੁਛ ਕਰਕੇ ਵੀ ਆਈ ਆਂ। ਇੱਕ ਤੇ ਰਾਜ ਮਿਸਤਰੀ ਦਾ ਨੰਬਰ ਲੈ ਕੇ ਆਈ ਆਂ, ਫਿਰ ਫਿਟਿੰਗ ਹੋਣੀ ਤੇ ਤੋੜ ਭੱਜ ਤੇ ਹੋਣੀ ਨਾ, ਉਹ ਫਿਰ ਚਾਹੀਦੀ ਸੈਟਿੰਗ ਵੀ ਉਹਨਾਂ ਦੀ ਹੈ ਨਾ ਕਰਨੀ। ਤੇ ਹੋਰ ਵੀ ਇਦਾਂ ਦਾ ਜਿਹੜਾ ਕੋਈ ਇੱਕ ਅੱਧਾ ਕੰਮ ਹੀ ਕਰਨ ਵਾਲਾ, ਲੱਕੜ ਵਾਲੇ ਮਿਸਤਰੀ ਨੂੰ ਕਹਿ ਕੇ ਆਈ ਆਂ, ਉਹ ਤਾਂ ਪਤਾ ਨਹੀਂ ਆਉਂਦਾ ਹੀ ਕਿ ਨਹੀਂ ਆਉਂਦਾ। ਤੇ ਆਉਂਦਿਆਂ ਨੂੰ ਮਹਿਕ ਡਈ ਸੀ ਉਹ ਕੱਢਣ ਮੱਖਣ, ਵਿਖਾਉਂਦੀ ਤੁਹਾਨੂੰ। ਉਹ ਡਈ ਸੀ, ਉਹ ਦਵਾਈ ਖਾਣ ਡਈ ਆ ਤੇ ਨਾਲੇ ਉਹ ਡਈ ਸੀ। ਮੈਂ ਕਿਹਾ ਥੋੜਾ ਜਿਹਾ ਨਾ ਪਿਆ ਰਹਿਣ ਦੇ ਬਾਹਰ, ਇਹ ਫੇਰ ਹੋਣਾ, ਇਦਾਂ ਨਹੀਂ ਇਹਨੇ ਹੋਣਾ। ਦਵਾਈ ਨਹੀਂ ਖਾਧੀ ਸਵੇਰ ਦੀ, ਠੀਕ ਹੈ ਨਹੀਂ ਤੇ ਦਵਾਈ ਨਹੀਂ ਖਾਧੀ ਤੇ ਹੁਣ ਖਾਣ ਡਈ। ਆ ਲੈ ਕੇ ਆਈ ਆ, ਲਾਈਟ ਜਗਾਵਾਂ, ਲਾਈਟ ਹੈ ਨਹੀਂ, ਹਨੇਰਾ ਜਿਹਾ ਲੱਗਣ ਡਿਆ ਫਿਰ। ਆਹ ਵਾਲੀ ਜਗਾਉਣੀ ਇੱਕ ਆ। ਮੈਂ ਕਿਹਾ ਚੱਲ ਵਿਖਾ ਕੇ ਲਿਆਉਣੀ ਆ ਤੇ ਦੁਕਾਨ ਤੇ ਜਦ ਗਈ ਤੇ ਦੋਵੇਂ ਚੱਲ ਪਏ, ਆ ਵੀ ਚੱਲ ਪਿਆ ਤੇ ਆ ਵੀ ਚੱਲ ਪਿਆ। ਇਹ ਨਹੀਂ ਚਾਰਜ ਕਰਨ ਡਏ ਤੇ ਹੁਣ ਉਹ ਦੁਕਾਨ ਵਾਲਾ ਕਹਿੰਦਾ ਇਹ ਦੋਵੇਂ ਠੀਕ ਨੇ। ਮੈਂ ਕੀ ਪਤਾ ਕੀ ਬਿਮਾਰੀ ਪਈ ਸੀ। ਆ ਲੈ ਕੇ ਆਈ ਆ ਅਮਰੂਦ ਤੇ ਬੇਈਮਾਨੀ ਬਥੇਰੀ, ਵੇਂਹਦਿਆਂ ਵੇਂਹਦਿਆਂ ਵੀ ਬੇਈਮਾਨੀ ਕਰ ਦਿੰਦੇ, ਕੀ ਕਰੇ ਬੰਦਾ। ਉਹਨੂੰ ਮੈਂ ਕਿਹਾ ਵੀ ਪੱਕੇ ਪੱਕੇ ਹੁਣ ਨਾ ਪਾਈਂ। ਉਹਨੇ ਕੀ ਕੀਤਾ ਵੀ ਸਾਰੇ ਪਾਏ ਹੀ ਪੱਕੇ ਪੱਕੇ ਉਹਨੇ, ਕੋਈ ਮਤਲਬ ਹਰਾ ਇੱਕ ਅੱਧਾ ਹੀ ਸਿਰਫ ਪਾਇਆ, ਬਾਕੀ ਉਹਨੇ ਸਾਰੇ ਹੀ ਪੱਕੇ ਪਾ ਛੱਡੇ ਆ। ਤਿੰਨ ਹਰੇ ਆ ਤੇ ਬਾਕੀ ਉਹਨੇ ਜਿੰਨੇ ਵੀ ਸੀ ਨਾ, ਆਵੇ ਸਾਰੇ ਹੀ ਪੱਕੇ ਪੱਕੇ ਪਾਏ ਏਦਾਂ ਦੇ ਅਮਰੂਦ। ਮੈਂ ਉਹਨੂੰ ਕਿਹਾ ਵੀ ਨਾ ਇੰਨੇ ਮੈਨੂੰ ਪੱਕੇ ਪਾਈ ਚੱਲ, ਪਰ ਨਹੀਂ ਟਲਿਆ ਭਾਈ। ਆਵੇ ਐਡਾ ਐਡਾ ਪਾਤਾ ਸੀ। ਆਹ ਲੈ ਕੇ ਆਈ ਆ ਕਟਹਲ, ਕਟਹਲ ਦੀ ਸਬਜ਼ੀ ਬਣਾਵਾਂਗੀ ਤੇ ਥੱਲੇ ਮੂੰਗਰੇ ਸੂੰਗਰੇ ਆਏ, ਇਹ ਚੀਜ਼ ਮੈਨੂੰ ਉਂਝ ਹੀ ਬੜੀ ਚੰਗੀ ਲੱਗਦੀ ਆ, ਇਹ ਲੈ ਕੇ ਆਈ ਆ। ਆ ਵੇਖ ਉਦਾਂ ਦਾ ਪਿਆ ਕੇਲਾ ਖਰਾਬ ਹੋਣ ਡਿਆ, ਸੰਤਰਾ ਵੇਖ, ਖਾਣਾ ਤਾਂ ਹੁੰਦਾ ਨਹੀਂ ਕਿਸੇ ਨੇ ਤੇ ਐਵੇਂ ਲੈ ਸਗੋਂ ਆਈ ਦੇ ਆ। ਆਹ ਰੱਖ ਦਿੰਨੀ ਆ। ਉਹ ਸੈਮਰੀਨ ਆਉਂਦੀ ਤੇ ਉਹਨੂੰ ਕੱਟ ਕੇ ਦਊਂਗੀ। ਤੇ ਆਹ ਸਬਜ਼ੀਆਂ ਸੁਬਜ਼ੀਆਂ ਆਪੇ ਉਹ ਰੱਖ ਲੈਂਦੀ। ਇਹ 'ਚ ਅਜੇ ਹੋਰ ਵੀ ਹੈਗਾ ਸੀ। ਆਵੇ ਪੱਕੇ ਕਿੱਦਾਂ ਗਲੇ ਪਏ ਤੇ ਉਹ ਪਾਏ ਉਹਨੇ। ਕਿਤੇ ਕਿਹੜੇ ਜੁਗ ਭਲਾ ਹੋਣਾ ਤੁਹਾਡਾ, ਤੁਸੀਂ ਇੰਨੀ ਬੇਈਮਾਨੀ ਕਰਦੇ ਹੋ। ਇਹ ਦੋਵੇਂ ਖਰਾਬ ਆ, ਇਹਨਾਂ ਨੂੰ ਸੁੱਟਾਂਗੀ, ਇਹਨਾਂ ਨੂੰ ਵੱਖਰੇ ਰਹਿਣ ਦੇਣੀ ਆ। ਹਾਂ, ਕੀ ਕਰਨ ਡਈ? ਮੈਂ ਕਿਹਾ ਵਿਖਾ ਤੇ ਸਹੀ ਭਲਾ ਕਿੱਦਾਂ ਦਾ ਲੱਗਣ ਡਿਆ ਇਹ। ਵਿਖਾਈ ਭੈਣ ਭਰਾ, ਓਦਾਂ ਇਹਦਾ ਸਾਹ ਨਹੀਂ ਨਿਕਲਣ ਡਿਆ ਤੇ ਐਦਾਂ ਤੁਸੀਂ ਇਹਦਾ ਫੈਸ਼ਨ ਤੇ ਵੇਖੋ, ਮੂੰਹ ਦੇ ਉੱਤੇ ਕੀ ਲਾ ਕੇ ਡੈਣ ਬਣੀ ਦੀ ਆ, ਹੈਂ। ਤੇ ਇੱਧਰ ਜਿਹੜਾ ਨੁਕਸਾਨ ਕਰਕੇ ਆਈ ਆ, ਇਹ ਵੀ ਕਰਤੂਤ ਆਪਣੀ ਵਿਖਾ ਲਾ ਭੈਣ ਭਰਾਵਾਂ ਨੂੰ।
ਭੈਣ ਭਰਾ, ਮੈਂ ਤੇ ਆਪਣੀ ਪੂਰਾ ਜਾਨ ਜੂਨ ਲਾ
ਸਵਾਹ ਸੱਟਾਂ ਚੁੱਲ੍ਹਿਆਂ ਦੀ 3 ਘੰਟੇ ਲਾ ਕੇ ਮੈਂ ਕਿਹਾ ਅੱਜ ਮਹਿਕ ਬੜੀ ਚੰਗੀ ਬਣੀ ਦੀ ਆ, ਚਲੋ ਤੁਹਾਨੂੰ ਇਹਦੀ ਕਰਤੂਤ ਵਿਖਾ ਕੇ ਲਿਆਵਾਂ। ਮੈਂ ਕਿਹਾ ਅੱਜ ਬੜੀ ਚੰਗੀ ਬਣੀ ਆ, ਅੱਜ ਪਤਾ ਨਹੀਂ ਕੀ ਹੋਇਆ ਇੰਨਾ ਕੰਮ ਆ ਕੀ ਆ ਵਿੱਚ। ਅੱਛਾ ਸੁੰਗਰੇ। ਤੇ ਆਹ ਵੇਖੋ ਭੈਣ ਭਰਾਵੋ ਘਿਓ, ਸਾੜ ਸਾੜ ਕੇ ਨਾ ਘਿਓ ਦਾ ਪਹਿਲਾਂ ਮੱਖਣ ਕੱਢਦੀ ਰਹੀ ਤੇ ਮੈਂ ਉਹ ਸਿਆਪਾ ਅੰਤਰਾ ਮਿਸਤਰੀ ਹੀ, ਮਿਸਤਰੀਆਂ ਦੇ ਕਦੀ ਇੱਕ ਮਿਸਤਰੀ, ਕਦੀ ਦੂਜਾ ਮਿਸਤਰੀ, ਦੋ ਤਿੰਨ ਮਿਸਤਰੀ ਆਏ ਤੇ
ਜਿੱਦਾਂ ਦਾ ਮੈਂ ਆਹ ਲਾਇਆ ਨਾ ਉੱਤੇ ਦਾ ਘਿਓ ਬਣਾ।
ਉਹਨਾਂ ਦੇ ਵੱਲ ਮੈਂ ਲੱਗੀ ਰਹੀ, ਲੱਗੀ ਰਹੀ ਤੇ ਮੈਂ ਨਹੀਂ ਕੀਤਾ ਨੋਟ। ਤੇ ਉਹ ਕੁਝ ਮਾਸੀ ਦਾ ਫੋਨ ਆਉਂਦਾ ਰਿਹਾ ਅੱਜ ਹਨਾ, ਵਿਆਹ ਤੋਂ ਮਗਰੋਂ ਉਹਨੇ ਅੱਜ ਹੀ ਮੈਨੂੰ ਫੋਨ ਕੀਤਾ ਤੇ ਉਹਨੇ ਵੀ ਵਾਹਵਾ ਟਾਈਮ ਲਾਤਾ ਤੇ ਇਹ ਆਪਣੀ ਕਮਾਈ ਕਰਨ ਲੱਗੀ ਰਹੀ। ਇਹਨੇ ਦੇਸੀ ਘਿਓ ਬਣਾਉਂਦੀ ਨੇ ਸਾੜ ਸਾੜ ਕੇ ਤੇ ਅੱਜ ਕੋਲਾ ਕੀਤਾ ਦਾ, ਆਪਣੇ ਮੂੰਹ ਵਰਗਾ ਕੀਤਾ ਜਿੱਦਾਂ ਦਾ ਆਵੇ।
ਮੈਂ ਕੱਲ ਮੈਂ ਵਾਂਡੇ ਜਾਣਾ ਵਾ ਭਰਾਵੋ।
ਆਹੋ ਭੈਣ, ਵਾਂਡੇ ਜਾਣਾ ਇਹਨੇ। ਆ ਵੀ ਸਾਰੇ ਟੁੱਟੇ ਭੈਣ ਭਰਾਓ, ਕੀ ਦੱਸਾਂ ਕੀ ਬਣਿਆ ਵਾ। ਮੈਂ ਤਾਂ ਇਹਦੇ ਅੰਦਰ ਸਫਾਈ ਨਹੀਂ ਕਰਦੀ ਹੁੰਦੀ।
ਹਾਏ ਵੀ ਕੀਤੀ ਆ।
ਇਹ ਬੜਾ ਗੰਦਾ ਆ।
ਅੱਜ ਜਿਹੜਾ ਸਾਰਾ ਕੂੜਾ ਤੇ ਇੱਥੇ ਕਰਤਾ ਵਾ ਮੈਂ।
ਬੜਾ ਇਹਦਾ ਤੇ ਜਲੂਸ ਆ। ਆ ਵੀ ਲੱਥਾ ਆ, ਉਹ ਵੀ ਲੱਥਾ ਆ, ਆਹ ਵਾਲਾ ਵੀ ਲੱਥਾ ਆ। ਇਹ ਸਾਰੇ ਹੁਣ ਮਿਸਤਰੀ ਕੋਲੋਂ ਲਵਾਉਣੇ ਆ ਤੇ ਹੁਣ ਮਿਸਤਰੀ ਆਏਗਾ ਤੇ ਫੇਰ ਆ। ਤੇ ਭੈਣ ਭਰਾਓ, ਕੀ ਦੱਸਾਂ ਤੁਹਾਨੂੰ ਵੀ ਜਿੱਧਰ ਨੂੰ ਮੂੰਹ ਕਰਨ ਡਈ ਆ ਪੈਸੇ ਹੀ ਪੈਸੇ ਜਾਣ ਡਏ ਆ। ਘਰ ਵੀ ਜਿਹੜਾ ਹੈ ਨਾ ਇਹ ਰਿਪੇਅਰ ਮੰਗਦਾ, ਥੋੜੇ ਕੁ ਟਾਈਮ ਬਾਅਦ ਹੀ ਨਾ ਇਹ ਵੀ ਪੈਸੇ ਮੰਗਦਾ ਵੀ ਇੱਥੇ ਲੱਗਣ ਤੇ ਫੇਰ ਹੀ ਕੰਮ ਸੈੱਟ ਆ। ਅੱਲਾ, ਇੱਕ ਮਿਸਤਰੀ ਹੋਰ ਆ ਗਿਆ ਜੀ। ਜਾ ਜਾ ਬੂਹਾ ਖੋਲ ਦੇ ਜਾ ਅੱਗੇ ਵੀ ਉਹ ਫਿਰ ਵਾਸ਼ਿੰਗ ਮਸ਼ੀਨ ਵਾਲਾ ਮੇਰੇ ਖਿਆਲ ਚ ਇਹ ਮਿਸਤਰੀ।
ਮੈਂ ਓਏ ਮੇਰਾ ਮੂੰਹ ਕਾਲਾ ਵਾ।
ਜਿੱਧਰ ਨੂੰ ਜਾਣ ਡਈ ਆ ਨਾ ਬਸ ਪੈਸੇ ਹੀ ਪੈਸੇ। ਜਿੱਦਣ ਦੀ ਮੈਂ ਆਈ ਆ ਨਾ ਇੰਜ ਪੈਸਾ ਉੱਡਣ ਡਿਆ, ਇੰਜ ਪੈਸੇ ਹੀ ਜਾਈ ਜਾਣ ਡਏ ਆ ਕਿ। ਤੇ ਹੁਣ ਬਥੇਰਾ ਮੈਂ ਸੋਚਿਆ ਸੀ ਵੀ ਮੈਂ ਇਹ ਕੰਮ ਨਹੀਂ ਕਰਨੇ ਹਨਾ, ਮੈਂ ਇਹ ਜਿਹੜੇ ਘਰ ਦੇ ਰਿਪੇਅਰਾਂ ਰਪੂਰਾਂ ਵਾਲੇ ਕੰਮ, ਮਿਸਤਰੀ ਨੇ ਬੂਹਾ ਖੜਕਾਤਾ, ਇਹ ਨਹੀਂ ਕਰਨੇ, ਪਰ ਫੇਰ ਮਜਬੂਰੀ ਕਰਾਉਣੇ ਹੀ ਪਏ।
ਚੱਲ ਕੋਈ ਨਾ।
ਮੈਂ ਮਿਸਤਰੀ ਬੂਹਾ ਖੋਲਣਾ ਪਿਆ।